ਕੀ, ਕਿਉਂ ਤੇ ਕਿਵੇਂ, ਇਹ ਤਿੰਨੇ ਚੀਜ਼ਾਂ ਬੰਦੇ ਨਾਲ ਵਾਪਰਦੀਆਂ ਨੇ। ਇਹ ਤਿੰਨੇ ਚੀਜ਼ਾਂ ਹੀ ਸਮਝ ਲਓ। ਜਿਹੜੀ ਮੈਂ ਤੁਹਾਨੂੰ ਕਰਾਮਾਤ ਕਰਕੇ ਦਿਖਾਊਂਗਾ ਨਾ, ਉਹ ਕੋਈ ਚੀਜ਼ ਮੈਂ ਬਾਹਰੋਂ ਨਹੀਂ ਮੰਗਾਉਂਦਾ, ਉਹ ਸਾਰੀਆਂ ਚੀਜ਼ਾਂ ਮੇਰੇ ਕੋਲੇ ਆ। ਤੁਸੀਂ ਭਰਾਵੋ ਮੇਰੀ ਨਹੀਂ ਲੈਤੀ ਕੀ ਤਲਾਸ਼ੀ, ਫਰਕ ਇੱਥੇ ਹੀ ਆ। ਜਾਦੂ ਹੁੰਦੇ ਹੀ ਨਹੀਂਗਾ, ਜਾਦੂ ਕਾਲਾ ਨਾ ਚਿੱਟਾ, ਇਹ ਹੱਥ ਸਫਾਈ ਦਾ ਕਿੱਤਾ।
ਇੱਧਰ ਆ ਜਾਓ ਭਾਜੀ।
ਵਹਿਮ ਭਰਮ ਕਿਵੇਂ? ਮੇਰਾ ਪਿੰਡ ਸਹਾਰਨਾਗਾ, ਅੱਡੇ ਤੇ ਮੇਰਾ ਘਰ ਆ। ਸਾਡੇ ਪਿੰਡ ਇੱਕ ਬਾਬਾ, ਹਰੇਕ ਪਿੰਡ ਬਾਬੇ ਹੁੰਦੇ ਆ। ਮੈਂ ਅੱਡੇ ਤੇ ਬੈਠਾ ਹੁੰਨਾਗਾ, ਇੱਕ ਬੁੜੀ ਆ ਕੇ ਮੈਨੂੰ ਕੀ ਕਹਿੰਦੀ ਆ, ਕਾਕਾ ਸਿਆਣੇ ਦਾ ਘਰ ਕਿਹੜਾ?
ਫੋਨ ਕਿਵੇਂ ਨਾ ਮਾਰਿਆ ਉਹ ਚਾਰਜਰ ਹੈਂ।
ਮੈਂ ਕਿਹਾ ਅਸੀਂ ਕੀ ਕਮਲੇ ਆ,
ਨਹੀਂ ਤੇ ਫਿਰ ਆਪਾਂ ਨੇ ਹੋਰ ਥਾਂ ਲਾਉਣਾ ਨੀ ਗਾ।
ਅਸੀਂ ਵੀ ਸਿਆਣੇ ਆ। ਉਹ ਬਾਬਾ ਕਦੋਂ ਬਣ ਗਿਆ?
ਜਿਹੜਾ ਬੰਦਾ ਚਾਰਜ ਲਾ ਕੇ ਗਿਆ ਵਾ, ਉਹੀ ਦੂਸਰੇ ਨੂੰ ਚਾਰਜ ਨਹੀਂ
ਉਹ ਬੰਦਾ ਨਹਾਉਂਦਾ ਨਹੀਂ, ਉਹਦੇ ਸਿਰ ਦੇ ਵਾਲ ਜੁੜ ਗਏ, ਲੋਕ ਉਹਨੂੰ ਕਹਿੰਦੇ ਆ ਬਾਬਾ। ਤੇ ਬਾਬਾ ਸਾਡਾ ਭਰਾਵੋ ਘਰੇ ਆ, ਬਾਪੂ ਇੱਕ ਹੁੰਦਾ, ਬਾਕੀ ਚਾਚੇ ਤਾਏ। ਹੁਣ ਤੁਹਾਡੇ ਪਿੰਡ ਕੋਈ ਬਾਬਾ ਹੋਵੇ, ਉਹ ਇਹ ਗੱਲ ਕਹਿੰਦਾ ਹੁੰਦਾਗਾ, ਮੇਰੇ ਕੋਲ ਵੀਰਵਾਰ ਨੂੰ ਆ ਜਿਓ, ਮੈਂ ਤੁਹਾਡੇ ਘਰ ਦੀ ਗੱਲ ਦੱਸ ਦੂੰਗਾ। ਤੁਸੀਂ ਪਹਿਲਾਂ ਪਰਤਿਆ ਕੇ ਦੇਖ ਲਿਓ, ਤੁਸੀਂ ਬੋਝ ਕਦੇ ਨੇ ਬਾਬੇ ਦੇ ਘਰੇ ਜਾ ਕੇ ਨਾ ਤੁਸੀਂ ਬਾਬੇ ਦੇ ਜੋੜੇ ਚੱਕ ਲਿਓ, ਉਹਨੂੰ ਐਂ ਨਹੀਂ ਪਤਾ ਲੱਗਣਾ ਮੇਰੇ ਜੋੜੇ ਕਿਹੜਾ ਲੈ ਗਿਆ। ਜੇ ਉਹ ਲੋਕ ਇੰਨਾ ਕੁਛ ਦੱਸ ਦਿੰਦੇ ਹੋਣ, ਇਹਨਾਂ ਨੂੰ ਪੁਲਿਸ ਵਾਲੇ ਭਰਤੀ ਕਰ ਲੈਣ ਵੀ ਦੱਸੀ ਕਿਹੜਾ ਭੁੱਕੀ ਵਾਲਾ ਕਿੱਧਰ ਗਿਆ,
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਇਹਨਾਂ ਨੂੰ ਸਰਕਾਰੀ ਨੌਕਰੀ ਮਿਲ ਸਕਦੀ ਆ। ਇਸ ਕਰਕੇ ਸਰਕਾਰ ਨੌਕਰੀ ਦਿੰਦੀ ਨਹੀਂ, ਕੱਲ੍ਹ ਬਾਰੇ ਦੱਸ ਨਹੀਂ ਸਕਦੇ। ਜਿਹੜਾ ਦਿਨ ਕੱਲ੍ਹ ਟੱਪ ਗਿਆ ਨਾ, ਉਹਦਾ ਅੱਜ ਨਤੀਜਾ ਆਊਗਾ। ਸਾਡਾ ਬਾਪੂ ਅਨਪੜ੍ਹ ਆ। ਇਹ ਗੁਰਦੁਆਰੇ ਡੇਰੇ ਮੰਦਰ ਨਹੀਂ ਮਾੜੇ ਹੁੰਦੇ, ਇਹਨਾਂ ਵਿੱਚ ਨਾ ਬੈਠੇ ਕੁਛ ਲੋਕ ਮਾੜੇ ਹੁੰਦੇ ਆ। ਉਹ ਸਾਡਾ ਬਾਪੂ ਜਦੋਂ ਡੇਰੇ ਵੜ ਜਾਂਦਾਗਾ, ਬਾਬੇ ਨੂੰ ਪਤਾ ਕੋਈ ਬੰਦਾ ਤੁਰਿਆ ਹੁੰਦਾ, ਇਹਨੂੰ ਕੋਈ ਤਜਰਬਾ ਦਿਖਾਵਾਂਗੇ। ਕਹਿੰਦਾ ਭਗਤਾ ਕਿਵੇਂ ਆ ਗਿਆ? ਕਹਿੰਦਾ ਬਾਬਾ ਵੈਸੇ ਹੀ ਆ ਗਿਆ। ਕਹਿੰਦਾ ਕਰ ਆ ਇੱਕ ਕਾਗਜ਼ ਲੈ ਜਾ, ਇਹਦੀ ਇੱਕ ਬੋਤਲ ਲੈ ਕੇ ਆ। ਸਾਡਾ ਬਾਪੂ ਕਹਿੰਦਾ ਬਾਬਾ ਕਾਗਜ਼ ਦੀ ਬੋਤਲ ਨਹੀਂ ਆਉਂਦੀ। ਬਾਬਾ ਕਹਿੰਦਾ ਫਿਰ ਚਮਤਕਾਰ ਦਿਖਾਵਾਂ, ਬੋਲੇ ਦੀਆਂ ਕਿੰਨੀਆਂ ਬੋਤਲਾਂ ਮੰਗਾਵਾਂ? ਕਹਿੰਦਾ ਬਾਬਾ ਕਿਵੇਂ? ਲਓ, ਬਾਬੇ ਦੇ ਹੱਥ ਵਿੱਚ ਇੱਕ ਡੰਡਾ ਹੁੰਦਾ, ਇਹਦੇ ਉੱਤੇ ਡੰਡਾ ਲਾ ਕੇ ਉਹਨੇ ਦੂਰ ਸਿੱਟ ਦੇਣਾਗਾ। ਮੈਂ ਵੀ ਸਿੱਟਤਾ। ਐ ਫੜ ਕੇ ਜਦੋਂ ਕਾਗਜ਼ ਨੂੰ ਐ ਕਰਦਾ, ਫਿਰ ਉਹਦੀ ਐ ਤਹਿ ਲਾਉਂਦਾ ਭਰਾਵੋ। ਤਹਿ ਦਾ ਮਤਲਬ ਤਾਂ ਇਹ ਹੁੰਦਾਗਾ, ਕਾਗਜ਼ ਬਹੁਤ ਲੰਮਾ ਹੁੰਦਾ, ਉਹਨੇ ਕੁਛ ਮੁੱਚ ਕਰਕੇ ਛੋਟਾ ਜਿਹਾ ਕਰਨਾ। ਹੁਣ ਛੋਟੇ ਦਾ ਮਤਲਬ ਇਹ ਹੁੰਦਾਗਾ, ਇਹਨੂੰ ਕਿਤੇ ਲੁਕਾਊਗਾ। ਕਹਿੰਦਾ ਫੂਕ ਮਾਰ ਦੇ। ਸਾਡੇ ਬਾਪੂ ਨੇ ਫੂਕ ਮਾਰਤੀ। ਬਾਬੇ ਨੇ ਹੌਲੀ ਹੌਲੀ ਕਾਗਜ਼ ਖੋਲ੍ਹਣਾ ਸ਼ੁਰੂ ਕਰਤਾ। ਲੈ ਨਿਗਾਹ ਰੱਖਿਓ, ਜਿਵੇਂ ਮੈਂ ਖੋਲੂੰਗਾ ਇਵੇਂ ਜੋ ਕਰੀਬ ਚਲਾਕ ਲੋਕ ਖੋਲਦੇ ਨੇ। ਉਹ ਕੀ ਕਹਿੰਦਾ? ਕਹਿੰਦਾ ਦੇਖ ਭਗਤਾ, ਇਹ ਜਿਹੜਾ ਤੇਰਾ ਕਾਗਜ਼ ਆ, ਉਹਨੇ ਖੋਲ ਕੇ ਦਿਖਾਇਆ। ਸਾਡਾ ਬਾਪੂ ਕਹਿੰਦਾ ਬਾਬਾ ਕਮਾਲ ਕਰਤੀ।
ਇੱਥੇ ਰੱਖ, ਕਮਾਲ ਹੀ ਕਰਤੀ ਆ ਤਾਂ।
ਇਹ ਇਹਨਾਂ ਨੂੰ ਇੱਧਰ ਬੈਠਣਾ ਪਊਗਾ ਜੀ।
ਅੱਛਾ,
ਹਾਂਜੀ, ਨਹੀਂ ਨਹੀਂ, ਇੱਥੇ ਇੱਥੇ ਬੈਠ ਸਰ ਜੀ।
ਸਹੀ ਗੱਲ ਹੈ।
ਚਲੋ ਇੱਥੇ ਕਰ ਲਓ। ਨਹੀਂ ਜੀ ਯਾਰ
ਕਿੱਡਾ ਘੈਂਟ ਬੰਦਾ ਯਾਰ।
ਆ ਸਰ ਜੀ, ਮਗਰੋਂ ਚਲਾਕੀ ਕਰ ਲੈਂਦੇ ਆ, ਠੀਕ ਹੈ ਨਾ? ਸਾਰਾ ਕੁਝ ਮਗਰੋਂ ਦੇਖਦਾ। ਹੁਣ ਜਿਹੜਾ ਨੋਟ ਬਣ ਕਿਵੇਂ ਗਿਆ, ਹੁਣ ਇਹ ਸਿੱਖੋ ਇਹਦੇ ਪਿੱਛੇ ਕਾਰਨ ਕਿੱਥੇ ਆ। ਇਹ ਜਿਹੜਾ ਨੋਟ ਸੀ ਉਹ ਜੋਗੀ ਬਾਬੇ ਦੇ ਮੇਰੇ ਕੋਲੇ ਇੱਥੇ ਲੁਕੋਇਆ ਹੁੰਦਾ ਭਰਾਵੋ ਪਹਿਲਾਂ। ਆਹ ਦੇਖੋ, ਇਹ ਨੋਟ ਮੇਰੇ ਇੱਥੇ ਲੁਕੋਇਆ ਸੀਗਾ, ਮੈਂ ਸਿਰਫ ਇੱਕ ਅਦਲਾਬਾਜ਼ੀ ਕਰਕੇ ਦਿਖਾ ਗਿਆ। ਜੇ ਮੈਂ ਤੁਹਾਨੂੰ ਨਾ ਦੱਸਦਾ, ਇੱਥੋਂ ਫੜ ਕੇ ਆਹ ਜਿਹੜਾ ਕਾਗਜ਼ ਆ, ਹੁਣ ਮੈਂ ਡੰਡਾ ਚੱਕਦਾ, ਦੁਬਾਰੇ ਬਾਤ ਆਉਂਦੀ ਬਈ। ਡੰਡਾ ਚੱਕ ਲਿਆ, ਇਹਦੇ ਸੰਨ 'ਚ ਆ ਗਿਆ ਕਾਗਜ਼। ਹੁਣ ਮੈਂ ਡੰਡੇ ਨੂੰ ਪਾ ਲਿਆ ਗੀਜੇ ਵਿੱਚ, ਨਾਲ ਹੀ ਮੈਂ ਕਾਗਜ਼ ਪਾ ਲਿਆ। ਜੇ ਡੰਡਾ ਵੱਡਾ ਸੀ ਤਾਂ ਉਹਨੇ ਬੈਗ ਵਿੱਚ ਰੱਖਦਾ ਹੋਊਗਾ ਬਈ। ਹੁਣ ਤੁਹਾਡੇ ਘਰੇ ਕੋਈ ਜੋਗੀ ਬਾਬਾ ਕੇ ਇਹ ਗੱਲ ਕਹੇ, ਮੈਂ ਕਾਗਜ਼ਾਂ ਦੇ ਨੋਟ ਬਣਾ ਦੂੰ, ਤੁਹਾਡੇ ਪੈਸੇ ਦੁੱਗਣੇ ਕਰ ਦੂੰ, ਭਾਵੇਂ ਦੀ ਵੇਲੇ ਕੁਵੇਲੇ ਭਗਵੇਂ ਕੱਪੜੇ ਪਾ ਕੇ ਮੈਂ ਆਵਾਂ। ਉਹ ਠੱਗ ਲੋਕ ਹੁੰਦੇ ਆ ਪ੍ਰਭੂ, ਇਹਨਾਂ ਤੋਂ ਬਚੋ। ਕਈ ਲੋਕ ਇਹ ਕਹਿੰਦੇ ਆ, ਅਸੀਂ ਠੱਗ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀ ਹੈ ਬੱਚਾ, ਅਸੀਂ ਬਣਾ ਦਿੰਨੇ ਆ। ਕਹਿੰਦੇ ਬਾਬਾ ਆਹ ਫੜ ਕਾਗਜ਼, ਤੂੰ ਦੋ ਹਜ਼ਾਰ ਦਾ ਨੋਟ ਬਣਾ ਦੇਗਾ? ਉਹ ਕਹਿੰਦੂ ਹਾਂ। ਕਹਿੰਦੇ ਚੱਲ ਸੌ ਬਣਾ ਦੇ, ਤੈਨੂੰ ਅਸੀਂ ਮੰਨ ਜਾਂਗੇ। ਉਹ ਕਹਿੰਦਾ ਮੈਂ ਸੌ ਤਾਂ ਭਾਈ ਬਣਾ ਦੂੰਗਾ, ਪਰ ਤੁਸੀਂ ਫੇਰ ਨਹੀਂ ਮੰਨਣਾ। ਕਹਿੰਦੇ ਬਾਬਾ ਹੋ ਜਾ ਤਿਆਰ। ਲਓ ਭਰਾਵੋ, ਤੁਹਾਡੇ ਕੋਲ ਇੱਕ ਸੌ ਦਾ ਨੋਟ ਹੋਣਾ ਚਾਹੀਦਾਗਾ। ਹਰੇਕ ਨੋਟ ਤੇ ਆਹ ਨੰਬਰ ਲਿਖਿਆ, ਉਹਨੂੰ ਨੰਬਰ ਲਿਖ ਕੇ ਦੇ ਦਿਓ। ਕਹਿੰਦੇ ਬਾਬਾ ਜਿਹੜਾ ਤੂੰ ਨੋਟ ਬਣਾਏਗਾ ਨਾ, ਉਹਦਾ ਇੰਨਾ ਨੰਬਰ ਹੋਣਾ ਚਾਹੀਦਾ, ਬਣਾ। ਫਿਰ ਉਹ ਤੋਂ ਬਣਦਾ ਨੀਗਾ। ਬਣਦਾ ਕਿਉਂ ਨਹੀਂ? ਕਾਰਨ ਕਿਉਂਕਿ ਭਰਾਵੋ ਦੂਰੇ ਨੰਬਰ ਦਾ ਇੱਥੇ ਕੋਈ ਨੋਟ ਹੀ ਨਹੀਂ ਹੁੰਦਾ। ਬਸ ਇਹਦੀ ਇਹ ਨਿਸ਼ਾਨੀ ਆ। ਇਹ ਨੋਟ ਮੇਰੇ ਕੋਲੇ ਅਸਲੀ ਆ। ਤੁਹਾਨੂੰ ਅਸਲੀ ਨੋਟ ਦੀ ਕਾਹਦੀ ਨਿਸ਼ਾਨੀ ਆ? ਬੱਚੇ ਕਹਿੰਦੇ ਆ ਗਾਂਧੀ ਦੀ। ਇਹ ਗਾਂਧੀ ਦੀ ਨਿਸ਼ਾਨੀ ਆ ਭਰਾਵੋ। ਇਹ ਜਿਹੜਾ ਗਾਂਧੀ, ਇਹਨੂੰ ਤਿੰਨ ਵਾਰੀ ਕੰਧ ਦੇ ਉੱਤੇ ਦੱਬ ਕੇ ਮਾਰ ਕੇ ਦੇਖੋ, ਆਹ ਦੇਖੋ, ਇਹ ਨੋਟ ਅਸਲੀ ਆ। ਜੇ ਨਕਲੀ ਹੁੰਦਾ ਮਹਾਤਮਾ ਗਾਂਧੀ ਦੀ ਐਨਕਾਂ ਫੁੱਟ ਜਾਣੀ। ਇਹਨਾਂ ਨੂੰ ਮੈਨੂੰ ਇੱਥੇ ਸੱਦਿਆ ਸੀਗਾ, ਫੋਨ ਕਰਤਾ, ਕਹਿੰਦੇ ਬਈ ਜਾਦੂ ਦਿਖਾਉਣਾ। ਮੈਂ ਕਿਹਾ ਜੀ ਦਿਖਾ ਦਾਂਗੇ। ਕਿੰਨੇ ਪੈਸੇ ਲਏਗਾ? ਮੈਂ ਜੀ ਮੈਨੂੰ ਅੱਧਾ ਘੰਟਾ ਟਾਈਮ ਦਿਓਗੇ? ਕਹਿੰਦੇ ਹਾਂ। ਮੈਂ ਕਿਹਾ ਜੀ ਦਸ ਹਜ਼ਾਰ ਰੁਪਏ ਲੈ ਲੂੰ। ਕਹਿੰਦੇ ਦਸ ਹਜ਼ਾਰ ਤਾਂ ਬਾਹਲਾ। ਮੈਂ ਚੱਲ ਸਾਢੇ ਨੌ ਹਜ਼ਾਰ ਵਿੱਚੋਂ ਘਟਾ ਦਿਓ। ਕਹਿੰਦੇ ਸਾਡੇ ਕੋਲ ਦਸ ਵਜੇ ਨੂੰ ਪਹੁੰਚੇਗਾ। ਮੈਂ ਕਿਹਾ ਜੀ ਮੈਂ ਘੰਟਾ ਪਹਿਲਾਂ ਆ ਜਾਊਂਗਾ। ਕਹਿੰਦੇ ਕਮਾਲ ਕਰਦਾ ਏਡੀ ਦੂਰੋਂ। ਮੈਂ ਕਿਹਾ ਜੀ ਮੈਂ ਸਮੇਂ ਦੀ ਕਦਰ ਕਰ ਦਾਂਗਾ। ਜਿਹੜਾ ਬੰਦਾ ਸਮੇਂ ਦੀ ਕਦਰ ਨਾ ਕਰੇ ਨਾ, ਸਮਾਂ ਨੂੰ ਬਰਬਾਦ ਕਰ ਦਿੰਦਾ। ਪਰ ਹੱਥ ਨੇ ਮੈਂ ਮੇਰੇ ਘਰੋਂ ਕੋਲ ਇੱਕ ਸੁਨੇਹਾ ਵੀ ਭੇਜਿਆ ਸੀਗਾ।
ਮੈਨੂੰ ਕੀ ਕਿਹਾ ਸੀ? ਮੈਂ ਕਿਹਾ ਭਗਵਾਨ ਤੜਕੇ ਮੈਨੂੰ ਸੰਧਿਆ ਠਾ ਦੀ, ਮੈਂ ਤੁਰ ਕੇ ਜਾਊਂਗਾ, ਕੋਈ ਸਾਧਨ ਮਿਲ ਜੂਗਾ, ਵਾਟ ਲੰਮੀ ਆ, ਹਜ਼ਾਰਾਂ ਮੀਲਾਂ ਦੀ ਵਾਟ ਇੱਕ ਮੀਲ ਤੋਂ ਸ਼ੁਰੂ ਹੁੰਦੀ ਆ। ਕਹਿੰਦੀ ਜੀ ਚੰਗਾ। ਅੱਜ ਮੈਨੂੰ ਮੇਰੇ ਘਰ ਨਾ ਪੰਜ ਵਜੇ ਆਵਾਜ਼ਾਂ ਮਾਰੀ ਜਾਵੇ, ਮੈਨੂੰ ਕਰੀ ਜਾਵੇ, ਉੱਠ ਖੜੋ ਜੀ, ਮੈਂ ਰੋਟੀ ਪਕਾਉਣੀ ਆ। ਮੈਂ ਕਿਹਾ ਮੈਂ ਕੀ ਤਵੇ ਤੇ ਪਿਆ। ਹੁਣ ਆ ਮੇਰੇ ਕੋਲ ਇੱਕ ਰੱਸੀ ਆ ਜੀ, ਇਹ ਮੈਂ ਲੈ ਕੇ ਆਏਗਾ ਮੁੱਲ, ਇਹਨੂੰ ਆਪਾਂ ਵਿਚਾਲੋਂ ਵੱਢ ਕੇ ਜੋੜਾਂਗੇ। ਪਰ ਵਿਗਿਆਨ ਫੇਰ ਸਿੱਧ ਕਰਦਾ ਵੀ ਵੱਢ ਕੇ ਤਾਂ ਕੋਈ ਚੀਜ਼ ਹੀ ਨਹੀਂ ਜੁੜਦੀ, ਉਹ ਜੋਗੀ ਬਾਬਾ ਕਿਵੇਂ ਜੋੜ ਗਿਆ? ਇਹ ਸਿੱਖੋ। ਇਹ ਰੱਸੀ ਸਾਡੇ ਕੋਲੇ, ਉਹਨਾਂ ਲੋਕਾਂ ਕੋਲੇ ਇੱਕ ਫੜਨ ਦਾ ਤਰੀਕਾ ਹੁੰਦਾ ਭਰਾਵੋ, ਜਿਵੇਂ ਤਰੀਕਾ ਮੇਰੇ ਕੋਲੇ ਹੋਊਗਾ। ਆ ਜਾ ਵੀ ਇੱਕ ਜਣਾ ਆ ਜਾਓ ਮੇਰੇ ਕੋਲ, ਆ ਜਾਓ, ਆ ਜਾਓ ਕੋਈ, ਆ ਜਾਓ, ਆ ਜਾਓ ਤੂੰ। ਉਹ ਬਲੇਡ ਪੇ ਚੱਕ ਲਿਆ ਆ ਮੇਜ਼ ਤੇ, ਆ ਮੇਜ਼ ਤੇ ਪਿਆ ਆ ਲਓ। ਲੈ ਦੇਖੋ ਭਰਾਵੋ, ਇਹ ਜਿਹੜੀ ਰੱਸੀ ਆ, ਇਹ ਫੜਨ ਦਾ ਤਰੀਕਾ ਕੀ ਆ? ਇਸ ਤਰ੍ਹਾਂ ਦੂਰੀ ਕਰ ਲਓ। ਲਓ, ਇੱਕੋ ਜਿਹੀ ਕੀ ਹੋ ਗਈ? ਮੂੰਹ ਖੁੱਲ ਗਿਆ, ਵਿਚਾਲਾ ਹੋ ਗਿਆ। ਕਹਿੰਦਾ ਵਿਚਾਲੋਂ ਵੱਢੋ, ਵੱਢ ਦੇ ਤੋਂ ਉਹ ਉੱਥੇ ਖੜ ਜਾਓ। ਆਹ ਦੇਖੋ ਭਰਾਵੋ, ਕਹੇ ਹੋ ਗਈਆਂ ਦੋ, ਆ ਗੰਢ ਦੇ। ਹੁਣ ਜੇ ਤਾਂ ਇਹ ਰੱਸੀ ਪਹਿਲਾਂ ਵਾਂਗੂ ਵਾਂਗੀ ਸਾਬਤੀ, ਇਹ ਬੱਚੇ ਦੀ ਉਮਰ ਵੱਧ ਜੂ। ਜੇ ਕਹਿੰਦਾ ਭਾਈ ਨਾ ਜੁੜੀ ਫੇਰ ਘਟ ਜੂ। ਆਇਆ ਡਰਾ ਕੇ ਚਾਰ ਪੰਜ ਸੌ ਰੁਪਇਆ ਲੈ ਲੈਂਦਾ। ਕਿਸੇ ਜੋਗੀ ਬਾਬੇ ਪੰਡਤ ਨੂੰ ਹੱਥ ਦਿਖਾਉਣ ਦੀ ਲੋੜ ਨਹੀਂ ਭਰਾਵੋ, ਹੱਥਾਂ ਤੇ ਨਹੀਂ ਕੁਛ ਲਿਖਿਆ ਹੁੰਦਾ। ਪੰਡਤ ਕਹਿੰਦਾ ਵਿਦਵਾਨ ਲੋਕਾਂ ਨੂੰ, ਜਿਹੜਾ ਬੰਦਾ ਬਾਹਲਾ ਪੜ੍ਹ ਜਿਹਨੂੰ ਪਹਿਲਾਂ ਪੰਡਤ ਕਹਿੰਦੇ ਸੀ, ਉਹੀ ਲੋਕਾਂ ਨੂੰ ਬਾਹਮਣ ਕਹਿ ਦਿੰਦੇ ਨੇ। ਇੱਕ ਪੰਡਤ ਮੈਨੂੰ ਕਹਿੰਦਾ ਮੈਂ ਤੇਰਾ ਹੱਥ ਦੇਖ ਲਾਂ। ਮੈਂ ਕਿਹਾ ਹੱਥਾਂ ਦੀ ਕੀ ਦੇਖਦੇ ਹੋ ਜੀ? ਕਹਿੰਦਾ ਸਿੱਧਾ ਕਰੋ। ਮੈਂ ਕਿਹਾ ਲੈ। ਕਹਿੰਦਾ ਲਕੀਰਾਂ ਪੜ੍ਹ ਕੇ ਦੱਸ ਦੂੰ। ਮੈਂ ਕਿਹਾ ਪੰਡਤ ਜੀ, ਆਹ ਜਿਹੜੇ ਮੇਰੇ ਲਕੀਰਾਂ ਨੇ ਨਾ, ਇਹ ਲਕੀਰਾਂ ਤਾਂ ਮੈਂ ਕਿਹਾ ਬਾਂਦਰ ਦੇ ਵੀ ਹੁੰਦੀਆਂ ਨੇ। ਉਹ ਫਿਰ ਪੰਡਤ ਬਾਂਦਰ ਦਾ ਹੱਥ ਕਾਹਤੋਂ ਨਹੀਂ ਦੇਖਦਾ? ਐ ਨਹੀਂ ਪਤਾ ਬਾਂਦਰ ਉਹਦੇ ਲੱਫੜ ਮਾਰੇ। ਬਾਂਦਰ ਕੋਲੇ ਪੈਸੇ ਨਹੀਂ ਹੁੰਦੇ, ਉਹ ਤਾਂ ਨਹੀਂ ਦੇਖਦਾ। ਹੁਣ ਇਹ ਜੁੜੂ ਕਿਵੇਂ? ਤੁਹਾਡੇ ਕੋਲ ਕੋਈ ਡੰਡਾ ਮੰਗਾਊਗਾ, ਡੰਡਾ ਕਰਦ ਵੇਲਣਾ ਡੱਕਾ, ਆਹ ਪਿਆ ਮੇਰੇ ਕੋਲ ਡੰਡਾ। ਉਹ ਜਿਹੜੀ ਚੀਜ਼ ਮੰਗਾਉਂਦਾ, ਉਹ ਚੀਜ਼ ਉਹਨੂੰ ਦਿੰਦੀ ਆ ਭਰਾਵੋ ਸਾਥ। ਲਓ ਹੁਣ ਗੱਲਾਂ ਕਿਵੇਂ ਕਰੂਗਾ ਇਹਦੇ ਨਾਲ? ਇਹਦਾ ਫਸਲ ਲਪੇਟੂਗਾ ਰੱਸੀ, ਪਰ ਮੈਂ ਇੱਥੇ ਸਮਝਾਊਂਗਾ। ਭਾਈ ਮੁੰਡਾ ਤੇਰਾ ਨਾਂ ਕੀ ਆ? ਤੂੰ ਕਿੰਨਵੀਂ ਚ ਪੜ੍ਹਦਾ? ਤੂੰ ਇਹਨਾਂ ਦਾ ਮੁੰਡਾ ਬਹੁਤ ਸਿਆਣਾ। ਇੱਥੇ ਆ ਕੇ ਉਹ ਕਹਿੰਦਾ ਮੁੱਠੀ ਬੰਦ ਕਰ। ਲਓ ਹੁਣ ਇਹਦੀ ਇਹਦੀ ਮੁੱਠੀ ਕਿਉਂ ਬੰਦ ਕਰਾਈ ਗਈ? ਹੁਣ ਇਹਨੂੰ ਇਹ ਲੱਗ ਰਿਹਾਗਾ ਵੀ ਜਿਹੜੀ ਇਹ ਗੰਢ ਆ ਨਾ, ਇਹ ਉੱਤੋਂ ਦੀ ਗੇੜਾ ਦੇ ਕੇ ਉਰੇ ਉਂਗਲਾਂ ਦੇ ਸੰਨ ਵਿੱਚ ਆ ਕੇ ਲੁਕ ਗਈ ਹੋਣੀ। ਹੁਣ ਭਰਾਵੋ, ਜਦੋਂ ਕੋਈ ਬੰਦਾ ਚੱਕੂਗਾ ਡੰਡਾ, ਜਾਬ ਦੇ ਝੋਲੇ ਦੇ ਵਿੱਚ ਹੱਥ ਪਾਊ ਤੇ ਜਾਬ ਦੇ ਗੀਜੇ ਵਿੱਚ, ਇਹ ਤਿੰਨ ਚੀਜ਼ਾਂ ਕਣੀ ਰੱਖੋ ਭਰਾਵੋ ਨਿਗਾਹ।
ਉਹਦਾ ਹੱਥ ਕਿੱਥੇ ਜਾ ਕੇ ਖੜੂਗਾ ਡੰਡੇ ਵਾਲਾ, ਉਹਦਾ ਪਿੱਛਾ ਕਰੋ, ਫਿਰ ਤੁਸੀਂ ਉਹਨੂੰ ਫੜ ਸਕਦੇ ਹੋ। ਉਹ ਜਦੋਂ ਰੱਸੀ ਖੋਲ ਕੇ ਦਿਖਾਉਂਦਾਗਾ, ਇਹ ਸਾਨੂੰ ਐ ਲੱਗ ਰਿਹਾ ਹੁੰਦਾ ਜਿਵੇਂ ਰੱਸੀ ਜੁੜ ਗਈ।
ਸਹੀ ਗੱਲ ਹੈ, ਤਾਂ ਜੁੜ ਗਈ। ਉਵੇਂ ਸਾਬਤੀ ਕਰਦੀ ਹੈ ਉਹਨਾਂ ਨੇ ਵਰਤੀ ਹੁੰਦੇ।
ਇਹ ਹੁਣ ਜੁੜੀ ਕਿਵੇਂ, ਇਹ ਸਿੱਖੋ।
ਇੱਥੇ ਰਹਿ ਜਾ, ਤੂੰ ਲੈ ਜਾ ਖਾਣਾ ਫਿਰ।
ਲਓ ਭਰਾਵੋ, ਇਹ ਐ ਜੁੜਦੀ ਆ।
ਮੈਂ ਨਹੀਂ, ਦੁੱਧ ਪੀਤਾ ਇਹਨੇ।
ਵੱਢਣ ਤੋਂ ਪਹਿਲਾਂ ਕੋਈ ਬੰਦਾ ਇਹ ਕਹੇ ਮੈਂ ਰੱਸੀ ਵੱਢ ਕੇ ਜੋੜ ਦੂੰ, ਤੁਹਾਡੇ ਬੱਚੇ ਦੀ ਉਮਰ ਵਧਾ ਦੂੰਗਾ, ਪਰ ਬੱਚਾ ਆਪਣੀ ਕਿਸਮਤ ਆਪ ਬਣਾਉਂਦਾਗਾ।
ਇਹਨੇ ਖਾ ਲਈ, ਉਹ ਤਾਂ ਲੰਘਤਾ ਨੀ ਪਰੇ। ਇਹਨੇ ਖਾ ਲਈ, ਫੜਾਇਓਗਾ ਆਪਾਂ ਉੱਧਰ ਪਿਆ।
ਉਹਨੂੰ ਵੱਢਣ ਤੋਂ ਪਹਿਲਾਂ ਭਰਾਵੋ ਆਪਣੀ ਰੱਸੀ ਮਿਣ ਕੇ ਦਿਓ ਵੀ ਇਹ ਲੰਮੀ ਕਿੰਨੀ ਆ, ਪਰ ਮਿਣੋ ਥੱਲੇ ਥੱਲੇ ਮਿਣੋ।
ਜਿੰਮ ਜੁੰਮ ਜਾਣਾ, ਜਿੱਥੇ ਵੀ ਜਾਣਾ, ਹੁਣੇ ਜਾ ਆਇਓ, ਹੁਣ ਕੰਮ ਤੇ
ਆ ਦੇਖੋ, ਇਹ ਐਡੀ ਲੰਮੀ ਰੱਸੀ ਆ ਜਿਹੜੀ ਆਪਾਂ ਨੂੰ ਫੜਾਈ ਆ। ਉਹ ਕਹਿੰਦਾ ਜੁੜ ਗਈ, ਉਹਦੇ ਹੁੰਦੇ ਦੁਬਾਰੇ ਮਿਣੋ ਵੀ ਪੂਰੀ ਹੈਗੀ ਆ।
ਫ੍ਰੀ ਹੋਣੇ।
ਜਦੋਂ ਖਿੱਚ ਕੇ ਪੂਰੀ ਕਰੋਗੇ ਤੇ ਜਦੋਂ ਖਿੱਚ ਕੇ ਵੀ ਨਹੀਂ ਭਰਾਵੋ ਹੋਣੀ ਪੂਰੀ, ਫਿਰ ਤੁਸੀਂ ਹੈਰਾਨ ਹੋ ਜਾਓਗੇ, ਇਹ ਅੱਗੇ ਨਾਲੋਂ ਨਾ ਇੰਨੀ ਰੱਸੀ ਭਰਾਵੋ ਘਟ ਗਈ।
ਸਾਰੇ ਨਿਬੇੜ ਕੇ ਸਾਹ ਲੈਣੀ ਹਜੇ। ਹੁਣ ਦੁੱਧ ਤਾਂ ਦਿੱਤਾ, ਢਿੱਡ ਭਰਿਆ ਨੀ ਗਾ।
ਕਹਿੰਦੇ ਬਾਬਾ ਐਂ ਲੱਗਦਾ ਇਹ ਰੱਸੀ ਅੱਗੇ ਨਾਲੋਂ ਉੱਨੀ ਵੀਹ ਦੇ ਫਰਕ ਨਾਲ ਥੋੜੀ ਜਿਹੀ ਛੋਟੀ ਆ।
ਉਹ ਬਾਹਰ ਨੂੰ ਆਈ ਜਾਂਦਾ ਪਹਿਲਾਂ ਵਾਲਾ।
ਉਹ ਕਹਦੂ ਨਹੀਂ, ਕਹਿੰਦੇ ਚੰਗਾ ਕਰ ਬਾਬਾ, ਤੇਰੇ ਹੱਥ ਦਿਖਾ। ਸਭ ਤੋਂ ਪਹਿਲਾਂ ਰੱਸੀ ਉਹਦੇ ਹੱਥ ਵਿੱਚ ਆਉਂਦੀ ਹੁੰਦੀ ਆ। ਜਿਹੜੀ ਆਪਾਂ ਰੱਸੀ ਵੱਢੀ ਆ ਨਾ ਭਰਾਵੋ, ਉਹ ਡੰਡੇ ਦੇ ਥੱਲੇ ਲੁਕੀ ਹੋਈ ਆ। ਆਹ ਦੇਖੋ, ਆਹ ਰੱਸੀ ਆ ਉਹ ਜਿਹੜੀ ਉਹਨੇ ਵੱਢੀ ਆ। ਜੇ ਮੈਂ ਸੋਨੂੰ ਨਾ ਦੱਸਦਾ, ਐਂ ਕਰਦਾ, ਮੈਂ ਕਹਿੰਦਾ ਕਿ ਮੈਂ ਜਾਦੂਗਰ ਆ ਭਰਾਵੋ, ਇਹ ਬੰਗਾਲ ਤੋਂ ਜਾਦੂ ਸਿੱਖ ਕੇ ਆਇਆ। ਕੋਈ ਬੰਗਾਲ ਦੇ ਵਿੱਚ ਜਾਦੂ ਨਹੀਂ, ਹਰੇਕ ਗੱਲ ਦੇ ਵਿੱਚ ਵਿਗਿਆਨ ਦਾ ਹੱਥ ਆ। ਜਦੋਂ ਮੇਰਾ ਹੱਥ ਬੈਗ ਵੱਲ ਵੱਧ ਜਾਂਦਾ, ਤੁਹਾਨੂੰ ਇਹ ਲੱਗਦਾ ਵੀ ਬੈਗ ਦੇ ਵਿੱਚ ਭਾਈ ਡੰਡਾ ਧਰ ਕੇ ਆ ਗਿਆ ਆਪਦਾ, ਨਾਲ ਮੈਂ ਰੱਸੀ ਧਰਦਾ। ਜੇ ਡੰਡਾ ਛੋਟਾ ਹੋਵੇ ਫਿਰ ਉਹ ਗੀਝੇ ਵਿੱਚ ਵੀ ਪਾ ਸਕਦਾਗਾ। ਹੁਣ ਤੁਸੀਂ ਇਹ ਸਮਝੋ, ਇਹ ਹੱਥ ਵਿੱਚ ਆਈ ਕਿਵੇਂ? ਲਓ, ਇਹ ਵੱਢਣ ਤੋਂ ਪਹਿਲਾਂ ਸਿੱਖੋ, ਇਹ ਰੱਸੀ ਆਪਾਂ ਵਿਚਾਲੋਂ ਨਹੀਂ ਵੱਢੀ, ਉਹ ਸੋਤੋਂ ਨਾ ਇੱਕ ਸਿਰਾ ਵਢਾ ਦਿੰਦਾ ਗਾ ਕੰਨੀ। ਆਹ ਦੇਖੋ ਭਰਾਵੋ, ਇਹ ਰੱਸੀ ਇੱਥੋਂ ਵੱਢੀ ਆ ਇੰਨੀ ਕੁ, ਬਾਕੀ ਸਾਬਤੀ ਆ। ਇਹਨੂੰ ਦੋ ਕਿਵੇਂ ਦਿਖਾਉਂਦਾਗਾ, ਉਹ ਇੱਥੋਂ ਫੜ ਲੈਂਦਾਗਾ ਕਾਹਲੀ ਨਾਲ। ਆਹ ਜਿਹੜਾ ਵੱਢਿਆ ਹੋਇਆ ਟੋਟਾ ਗਾ, ਆਹ ਦੇਖੋ, ਇਹਨੂੰ ਆਈਂ ਮੋੜੂਗਾ, ਇਹਨੂੰ ਐ ਫੜਦਾਗਾ, ਫਿਰ ਭੱਜ ਗਿਆ ਜੋੜ ਦੱਬਦਾਗਾ। ਇਹ ਅਨਪੜ੍ਹ ਲੋਕਾਂ ਨੂੰ ਭਰਾਵੋ ਜੋੜ ਨਹੀਂ ਦਿਸਦਾ। ਆਹ ਦੇਖੋ, ਐ ਦੋ ਲੱਗਦੀਆਂ ਨੇ ਨਾ, ਇਹ ਐਡਾ ਕੁ ਟੋਟੇ ਹੀ ਆ। ਆਹ ਦੇਖੋ, ਐ ਪਹਿਲੀ ਗੰਢ ਦੇ ਹੁੰਦੀ ਆ ਪੋਲੀ। ਇਹ ਗੰਢ ਦਾ ਟੋਟਾ ਨਾ ਦੋਨਾਂ ਪਾਸੇ ਭੱਜ ਕੇ ਬਾਹਰ ਨਿਕਲ ਜੂਗਾ, ਕਿਧਰੇ ਮਰਜ਼ੀ ਕੱਢ ਕੇ ਲੈ ਜਾਓ। ਆਹ ਦੇਖੋ, ਆ ਬਾਹਰ ਆ ਗਿਆ, ਇਧਰੇ ਪਾਸੇ ਲਿਆਉਣਾ, ਇਧਰ ਵੀ ਬਾਹਰ ਆ ਗਿਆ। ਇਹ ਰੱਸੀ ਭਰਾਵੋ ਅੱਗੇ ਨਾਲੋਂ ਛੋਟੀ ਹੋ ਗਈ। ਹੁਣ ਤੁਸੀਂ ਸਿੱਖੋ, ਘਰੇ ਕਰਕੇ ਦੇਖੋ, ਤੁਸੀਂ ਕਰ ਸਕਦੇ ਹੋ। ਲੈ ਇਹਨੂੰ ਬਾਬਾ ਇਹ ਗੱਲ ਕਹੂਗਾ, ਤੂੰ ਵੱਢ ਕੇ ਨਹੀਂ ਜੋੜ ਸਕਦਾ, ਤੁਸੀਂ ਵੱਢ ਕੇ ਜੋੜੋ, ਛੋਟੋ ਕਿਉਂ ਨਹੀਂ ਜੁੜਦੀ? ਉਹ ਛੋਟੇ ਵਾਰੀ ਐ ਦੂਰੀ ਕਰ ਦੂਗਾ ਸਿੱਧੀ, ਵੀ ਆਪੇ ਮਗਰੋਂ ਮੱਥਾ ਮਾਰੀ ਜਾਣਗੇ। ਆ ਲਓ, ਕਹਿੰਦਾ ਦੂਰੀ ਹੋ ਗਈ, ਲੈ ਇੱਥੋਂ ਵੱਢ ਕੇ ਜੋੜੋ। ਜੇ ਐਂ ਕਰਕੇ ਰੱਸੀ ਤੁਸੀਂ ਇੱਥੋਂ ਵੱਢਤੀ, ਫਿਰ ਨਾ ਛੋਟੋ ਜੁੜੇ ਨਾ ਬਾਬੇ ਤੋਂ।
ਫੇਰ ਹੋ ਜਾਂਦੇ ਨੇ ਦੋ। ਉਹ ਤੁਹਾਨੂੰ ਕਹਿੰਦਾ ਬੱਚਾ ਕੈਂਚੀ ਲੈ ਕੇ ਆ। ਜੇ ਤੁਹਾਡਾ ਮੂੰਹ ਹੋ ਜਾਂਦਾ ਹੈਗਾ ਪਰਾਂ, ਉਹ ਤੁਹਾਡੇ ਆਉਣ ਤੋਂ ਪਹਿਲਾਂ ਭਰਾਵੋ ਇੰਨੀ ਕੰਨੀ ਵਧਾ ਕੇ ਰੱਖ ਲੈਂਦੇ ਆ। ਲਓ ਘਰੇ ਜਾ ਕੇ ਇੰਨੀ ਕੰਨੀ ਵਧਾ ਲਿਓ। ਕੰਨੀ ਵੱਧ ਗਈ, ਹੁਣ ਉਹਨਾਂ ਦੀ ਨਾਗਵਾਲ ਪਾ ਲਓ। ਆ ਲਓ, ਹੁਣ ਤੁਸੀਂ ਸਿੱਖ ਗਏ, ਸਿਆਣੇ ਹੋ ਗਏ, ਐਂ ਕਰ। ਹੁਣ ਇਹ ਜਿਹੜਾ ਜੋੜ ਆ ਇਹਨੂੰ ਚੰਗੀ ਤਰ੍ਹਾਂ ਢੱਕ ਲਓ। ਫੜਨ ਵੇਲੇ ਵੱਢਣ ਵਾਲੇ ਭਾਈ ਨੂੰ ਆਹ ਦੇਖੋ ਜੋੜ ਨਹੀਂ ਦੀਂਦਾ। ਵੱਢ ਇੱਥੋਂ, ਵੱਢ ਦੋ। ਆ ਲਓ, ਇੱਧਰ ਲੜ ਛੱਡ ਤੇ ਆ ਦੇਖੋ ਕਹੇ ਹੋ ਗਈਆਂ। ਸਕੂਲ ਵਾਲੇ ਬੱਚੇ ਕਹਿੰਦੇ ਆ ਦੋ, ਕਹੇ ਹੋ ਗਈਆਂ ਦੋ, ਇੰਨਾ ਟੋਟਾ ਫੇਰ ਕੱਢ ਗਿਆ। ਆ ਜੀ ਇਹ ਧਰ ਦੋ। ਇਹ ਬੱਚਾ ਇੱਥੇ ਬਹਿ ਜਾ ਭਾਈ। ਲਓ ਭਰਾਵੋ, ਅੱਜ ਦਾ ਕੰਮ ਕਰਤੇ ਨਾ ਛੱਡੋ। ਜਿਹੜਾ ਤੁਸੀਂ ਕੱਲ੍ਹ ਨੂੰ ਕੰਮ ਕਰਨਾ, ਜੇ ਤੁਹਾਡੇ ਕੋਲ ਅੱਜ ਟਾਈਮ ਅੱਜ ਨਿਬੇੜ ਦਿਓ। ਘੋਲ ਨਾ ਕਰਿਆ ਕਰੋ। ਜਿਹੜਾ ਬੰਦਾ ਘੋਲ ਕਰਦਾ ਹੋਵੇ ਨਾ, ਉਹ ਫੇਲ ਹੁੰਦਾ ਗਾ।
ਸਹੀ ਹੈ।
ਘੋਲ ਕੀ ਚੀਜ਼ ਆ? ਲੈ ਦੇਖੋ ਭਰਾਵੋ, ਜਸ ਘੋਲ ਤਾਂ ਵੈਸੇ ਮੈਂ ਵੀ ਕਰਦਾ ਸੀਗਾ। ਮੈਂ ਕਿਹੜੀ ਘੋਲ ਕਰਦਾ ਸੀ ਭਰਾਵੋ? ਮੈਂ ਤੇ ਮੇਰੇ ਘਰ ਵਾਲੀ ਇੱਕ ਦਿਨ ਅਸੀਂ ਦੀਵਾ ਬੁਝਾਉਣ ਪਿੱਛੇ ਲੜ ਪਏ ਸੀ। ਮੈਂ ਕਿਹਾ ਦੀਵਾ ਤੂੰ ਬੁਝਾ, ਉਹ ਕਹਿੰਦਾ ਕਰੇ ਤੂੰ ਬੁਝਾ। ਬਸ ਉੱਠਣ ਦੀ ਘੋਲ ਸੀ। ਮੈਂ ਇੱਕ ਦਿਨ ਪੈ ਪੈ ਨੇ ਕਹਿਤਾ, ਮੈਂ ਕਿਹਾ ਦੇਵੀ ਮਾਤਾ ਜੇ ਦੀਵਾ ਬੁਝੇ ਨਾ ਮਾਮਾ ਤੇਰੇ ਕੁਛ ਚਾਲੇ ਆ ਜਾ। ਉਹਦਾ ਭਰਾਵੋ ਕੁਦਰਤ ਤੇ ਦੀਵੇ ਵਿੱਚ ਤੇਲ ਹੀ ਘੱਟ ਸੀਗਾ, ਦੀਵਾ ਤੋਂ ਹੀ ਬੁਝ ਗਿਆ। ਜਾਂ ਕਿਤੇ ਹਵਾ ਦਾ ਬੁੱਲ ਆ ਗਿਆ ਤਾਂ ਬੁਝ ਗਿਆ। ਪਰ ਮੇਰੇ ਘਰਾਂ ਦੇ ਮਨ 'ਚ ਇਹ ਜਚੀ ਪਈ ਆ ਵੀ ਸ਼ਕਤੀ ਆ ਮਾਈ 'ਚ, ਦੀਵਾ ਮਾਈ ਨੇ ਬੁਝਾਇਆ। ਸਾਡੇ ਆ ਗਿਆ ਮਾਈ ਦਾ ਮੇਲਾ, ਮੈਨੂੰ ਮੇਰੇ ਘਰਾਂ ਨਹੀਂ ਕਰੀ ਜਾਵੇ।
ਆ ਤੌਲੀਆ ਫੜਾਓ। ਵਾਲ ਵਾਲ ਪੂੰਝਾ ਕਿੱਥੇ ਗਏ?
ਮੈਨੂੰ ਕੋਈ ਤੂੰ ਤੇ ਐਂ ਕਿਹਾ ਸੀਗਾ ਵੀ ਜੇ ਦੀਵਾ ਬੁਝੇ ਮੈਂ ਤੇਰੇ ਚਾਲੇ।
ਮੈਂ ਤਾਂ ਦੇਸੀ ਨਾਤੀ ਹੁਣੀ ਵਗ ਜਾਣਾ ਹੁਣੇ ਹੀ।
ਕਹਿੰਦਾ ਜੇ ਜਾ। ਫਿਰ ਮੈਂ ਪ੍ਰਭੂ ਮੇਰੇ ਘਰ ਨੂੰ ਸਮਝਾਇਆ, ਮੈਂ ਕਿਹਾ ਦੇਖ ਜੇ ਤੂੰ ਕਮਲੀ ਆ, ਦੇਵੀ ਤਾਂ ਨਹੀਂ ਕਮਲੀ। ਮੈਨੂੰ ਕਹਿੰਦੀ ਕਿਉਂ? ਮੈਂ ਕਿਹਾ ਦੇਵੀ ਨੂੰ ਪਤਾ ਵੀ ਜਦੋਂ ਉੱਠ ਕੇ ਦੀਵਾ ਤਾਂ ਬੁਝਾ ਨਹੀਂ ਸਕਿਆ, ਏਡੀ ਦੂਰ ਕਿਵੇਂ ਆਊ। ਲਓ ਵੀ ਹਟ ਗਈ, ਇਹਦਾ ਡਾਲਾ। ਭਾਈ ਜਨਾਨੀ ਨੇ ਬੈਠੀ ਨਹੀਂ ਨਹੀਂ ਕੋਈ ਸਰ ਜੀ, ਆ ਲਓ। ਇਹ ਆ ਮੇਰੇ ਕੋਲੇ ਰੁਮਾਲ, ਇਹਨੂੰ ਮੈਂ ਕਈ ਵਾਰੀ ਮੁੱਠੀ 'ਚ ਐ ਪਾਉਣਾਗਾ। ਬੱਚਿਆਂ ਨੂੰ ਪੁੱਛਦਾਗਾ, ਬੋਲੋ ਬੱਚੇ ਰੁਮਾਲ ਕਿੱਥੇ ਆ? ਕਹਿੰਦੇ ਮੁੱਠੀ। ਜਦੋਂ ਮੈਂ ਮੁੱਠੀ ਖੋਲ ਦਾਂਗਾ, ਇਹ ਰੁਮਾਲ ਮੁੱਠੀ 'ਚ ਨਹੀਂ ਦੀਂਦੀ, ਇਹ ਕਿੱਥੇ ਚਲੀ ਜਾਂਦੀ ਆ? ਲੈ ਉਹਨੂੰ ਸਮਝੋ। ਆਹ ਨੋਟ ਮੈਂ ਪਹਿਲਾਂ ਹੀ ਫੜਾ ਦਿੰਨਾਗਾ। ਆ ਜਾ ਬਾਈ। ਇਹ ਜਦੋਂ ਮੈਂ ਨੋਟ ਮੰਗਣਾ ਤਾਂ ਮੈਨੂੰ ਫੜਾ ਦੀ ਚੰਗਾ, ਸਿੱਧਾ ਰੱਖੋ, ਉਹ ਉੱਥੇ ਖੜ ਜਾਓ। ਲਓ ਭਰਾ, ਬਾਹਲਾ ਆਪਾਂ ਸਮਾਂ ਨਹੀਂ ਲਾਉਂਦੇ, ਸਮੇਂ ਦੀ ਕਦਰ ਕਰਾਂਗੇ। ਜਿਹੜਾ ਬੰਦਾ ਬਾਹਲਾ ਬੋਲੇ ਉਹਨੂੰ ਬੁਲਾਰਾ ਵੀ ਨਹੀਂ ਕਹਿੰਦੇ। ਸਮੇਂ ਦੇ ਅਦਾਰੇ ਵਿੱਚ ਬੋਲਣਾ ਜ਼ਰੂਰੀ ਆ। ਲਓ ਮੁੱਠੀ ਵਿੱਚ ਰੁਮਾਲ ਪੈ ਗਿਆ। ਮੈਂ ਸਕੂਲਾਂ 'ਚ ਬੱਚਿਆਂ ਨੂੰ ਪੁੱਛਦਾ, ਬੱਚਿਓ ਬੋਲੋ ਇਹ ਜਿਹੜਾ ਰੁਮਾਲ ਆ।